ਵਾਈਸ ਜ਼ਿਲ੍ਹਾ ਜਲੰਧਰ ਵਾਰਡ ਦਾ ਇੰਚਾਰਜ ਵੀ ਹਾਂ, ਬਸਤੀ ਪੀਰਦਾਸ ਲੈਦਰ ਕੰਪਲੈਕਸ ਵਾਰਡ ਨੰਬਰ 60 ਦਾ। ਮੈਂ ਦੀਪਕ ਸੰਧੂ। ਅੱਜ ਵਾਲਮੀਕੀ ਸਮਾਜ ਵੱਲੋਂ ਪ੍ਰਭੂ ਰਤਨਾਕਰ ਅਜੇ ਭੀਲ ਜੀ ਵੱਲੋਂ ਬਹੁਤ ਵਿਸ਼ਾਲ ਕੈਂਪ ਲਗਾਇਆ ਗਿਆ ਹੈ, ਮੈਡੀਕਲ ਕੈਂਪ, ਜੋ ਕਿ ਲੋਕ ਵੱਧ ਤੋਂ ਵੱਧ ਇਹਦੀ ਸੁਵਿਧਾ ਲੈ ਰਹੇ ਆ। ਬਹੁਤ ਹੀ ਅੱਛਾ ਇਹ ਉਪਰਾਲਾ ਹੈ, ਬਹੁਤ ਇਹ ਚੰਗਾ ਕੰਮ ਹੈ। ਮਹਾਰਾਜ ਇਹਨਾਂ ਨੂੰ ਇੱਦਾਂ ਹੀ ਤੰਦਰੁਸਤੀ ਬਖਸ਼ਦੇ ਰਹਿਣ, ਇੱਦਾਂ ਹੀ ਹਰ ਸਾਲ ਹਰ ਮਹੀਨੇ ਕੈਂਪ ਲਗਾਉਣ। ਅਸੀਂ ਇਹਨਾਂ ਦੇ ਨਾਲ ਤਨੋਂ ਮਨੋਂ ਇਹਨਾਂ ਦੇ ਨਾਲ ਆ, ਜੋ ਜੋ ਇਹ ਸਾਡੀ ਸੇਵਾ ਲਾਉਣਗੇ ਅਸੀਂ ਇਹਨਾਂ ਦੇ ਨਾਲ।
ਸਰ, ਕੈਂਪ ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਲਗਾਇਆ ਗਿਆ ਹੈ?
ਇਹ ਸਵੇਰੇ 10 ਵਜੇ ਤੋਂ ਲੈ ਕੇ ਦੁਪਹਿਰ 2 ਵਜੇ ਤੱਕ ਲਗਾਇਆ ਗਿਆ।
ਤੇ ਕਿਹੜੇ ਕਿਹੜੇ ਡਾਕਟਰ ਸਾਹਿਬ ਆਣਾ, ਪਤਾ ਕੁਛ?
ਹਾਂਜੀ ਸਰ, ਇਹ ਆਪਣੇ ਇਹਨਾਂ ਦਾ ਡਾਕਟਰ ਸਲੀਮ ਜੀ, ਹੋਰ ਵੀ ਇਹਨਾਂ ਦੀ ਪੂਰੀ ਟੀਮ ਆਈ ਹੈ ਨਾਲ।
ਠੀਕ ਹੈ।
ਇਹਨਾਂ ਨੇ ਬਹੁਤ ਚੈਰੀਟੇਬਲ ਇਹਨਾਂ ਦਾ ਹਸਪੀਟਲ ਵੀ ਇਹ ਸਾਰੇ ਕਰ ਰਹੇ ਕੰਮ।
ਠੀਕ ਹੈ।
ਠੀਕ ਹੈ। ਇਹ ਪ੍ਰਧਾਨ ਜੀ, ਨਾਮ ਦੱਸ ਦਿਓ ਆਪਣਾ, ਨਾਮ ਕੀ ਜੀ?
ਹਰਚਰਨ ਸਿੰਘ ਸੰਧੂ ਜੀ, ਜੁਆਇੰਟ ਸਕੱਤਰ, ਆਮ ਆਦਮੀ ਪਾਰਟੀ ਪੰਜਾਬ।
ਸਰ, ਜਿਹੜਾ ਅੱਜ ਕੈਂਪ ਲੱਗਾ ਉਹਦੇ ਬਾਰੇ ਦੱਸੋ।
ਅੱਜ ਦਾ ਜੋ ਕੈਂਪ ਹੈ, ਇਹ ਭਗਵਾਨ ਵਾਲਮੀਕ ਪ੍ਰਭੂ ਰਤਨਾਕਰ ਜੀ ਵੱਲੋਂ ਅਜੇ ਭੀਲ ਜੀ ਵੱਲੋਂ ਲਗਵਾਇਆ ਗਿਆ ਹੈ। ਇਹ ਬਹੁਤ ਹੀ ਅੱਛਾ ਉਪਰਾਲਾ ਇੱਕ ਅਜੇ ਭੀਲ ਜੀ ਵੱਲੋਂ ਕੀਤਾ ਗਿਆ ਹੈ, ਜੋ ਲੋਕਾਂ ਦੀ ਸੇਵਾ ਕਰਦੇ ਆ, ਦਿਨ ਰਾਤ ਕਰਦੇ ਆ।
ਕਿਹੜੀ ਜਗ੍ਹਾ ਤੇ ਲੱਗਾ ਸਰ ਇਹ ਕੈਂਪ?
ਇਹ ਅੱਜ ਬਸਤੀ ਪੀਰਦਾਦ ਦੇ ਵਿੱਚ ਲੱਗਾ ਜੀ, ਰਾਜਨ ਨਗਰ ਦੇ ਵਿੱਚ।
ਕਿੰਨੇ ਕੁ ਪੇਸ਼ੈਂਟ ਇਸ ਟਾਈਮ ਤੱਕ ਭੁਗਤ ਚੁੱਕੇ ਹੈ?
ਇਸ ਟਾਈਮ 150-200 ਦੇ ਲਾਗੇ ਪੇਸ਼ੈਂਟ ਆ ਚੁੱਕੇ ਆ ਤੇ ਹਜੇ ਹੋਰ ਆ ਰਹੇ ਆ।
ਸਰ, ਇਸ ਤਰ੍ਹਾਂ ਦੇ ਉਪਰਾਲੇ ਅੱਗੋਂ ਵੀ ਕੀਤੇ ਜਾਣਗੇ?
ਬਿਲਕੁਲ ਜੀ।
ਗੁਰੂ ਰਤਨਾਕਰ ਜੀ ਦਾ ਮੁੱਖ ਸੰਚਾਲਕ ਹਾਂ।
ਅੱਜ ਜਿਹੜਾ ਤੁਸੀਂ ਮੈਡੀਕਲ ਕੈਂਪ ਲਾਇਆ, ਕਿਹੜੀ ਜਗ੍ਹਾ ਤੇ ਲਾਇਆ, ਕਿੰਨੇ ਪੇਸ਼ੈਂਟ ਆਏ, ਦੱਸਿਓਗੇ ਉਹਦੇ ਬਾਰੇ?
ਫਿਲਹਾਲ ਟਾਈਮ ਸਾਡੇ ਕੋਲ 12 ਵੱਜ ਗਏ ਤੇ ਪੇਸ਼ੈਂਟ ਅਸੀਂ 200 ਦੇ ਕਰੀਬ ਪੇਸ਼ੈਂਟ ਸਾਡੇ ਕੋਲ ਆ ਚੁੱਕੇ ਆ।
ਸਰ, ਕਿਹੜੀ ਜਗ੍ਹਾ ਤੇ ਲੱਗਾ ਕੈਂਪ ਹੈ?
ਇਹ ਲੈਦਰ ਕੰਪਲੈਕਸ ਰੋਡ, ਰਾਜਨ ਨਗਰ, ਨਿਊ ਰਾਜਨ ਨਗਰ ਵਿੱਚ ਹੈਗਾ ਹੈ।
ਤੇ ਡਾਕਟਰ ਸਾਹਿਬਾਨ ਕਿਹੜੀ ਕਿਹੜੀ ਜਗ੍ਹਾ ਤੋਂ ਆਏ ਆ?
ਡਾਕਟਰ ਸਾਹਿਬਾਨ, ਇਹ ਡਾਕਟਰ ਸਲੀਮ ਜੀ ਹੈਗੇ ਆ ਫਿਜ਼ੀਓਥੈਰੇਪਿਸਟ, ਤੇ ਨਾਲ ਉਹਨਾਂ ਦੀ ਪੂਰੀ ਟੀਮ ਹੈਗੀ ਆ, ਉਹ ਲੋਕਲ ਜਲੰਧਰ ਤੋਂ ਹੀ ਹੈਗੇ ਨੇ।
ਕਿਹੜੀ ਕਿਹੜੀ ਚੀਜ਼ ਦਾ ਕੈਂਪ ਲੱਗਾ ਹੈ?
ਕੈਂਪ ਫਿਜ਼ੀਓਥੈਰੇਪੀ ਦਾ ਲੱਗਿਆ ਜੀ, ECG ਦਾ ਲੱਗਿਆ ਜੀ, ਉਸ ਤੋਂ ਬਾਅਦ ਇਹ ਹਾਰਟ ਦਾ ਵੀ ਹੈਗਾ, ਨਾਲ ਫੁੱਲ ਬੋਡੀ ਚੈੱਕਅਪ ਹੈਗਾ, ਤੇ ਜਿਹੜੀ ਦਵਾਈ ਦੇਣੀ ਹੈਗੀ ਉਹ ਅਸੀਂ ਫ੍ਰੀ ਦੇਣੀ ਹੈਗੀ।
ਸਰ, ਇਸ ਤਰ੍ਹਾਂ ਉਪਰਾਲੇ ਪਹਿਲਾਂ ਵੀ ਕੀਤੇ ਜਾ ਰਹੇ ਤੇ ਅੱਗੋਂ ਵੀ ਕੀਤੇ ਜਾਣਗੇ?
ਹਾਂ ਬਿਲਕੁਲ ਜੀ, ਪਹਿਲਾਂ ਵੀ ਉਪਰਾਲੇ ਕੀਤੇ ਜਾ ਰਹੇ ਨੇ, ਅੱਗੇ ਵੀ ਅਸੀਂ ਨਿਰੰਤਰ ਜਾਰੀ ਰੱਖਾਂਗੇ, ਕਿਉਂਕਿ ਮਾਨਵਤਾ ਦੀ ਸੇਵਾ ਜਿਹੜੀ ਹੈਗੀ ਸਭ ਤੋਂ ਵੱਡੀ ਸੇਵਾ ਹੁੰਦੀ ਹੈ।
ਸਰ, ਜਿਸ ਤਰ੍ਹਾਂ ਤੁਸੀਂ ਕਰ ਰਹੇ ਹੋ, ਹੋਰ ਬਹੁਤ ਸਾਰੀਆਂ ਸੰਸਥਾਵਾਂ, ਤੁਸੀਂ ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਹਾਂ, ਅਸੀਂ ਉਹਨਾਂ ਨੂੰ ਇਹੀ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਅਸੀਂ ਇੱਕ ਨਵੀਂ ਕੋਸ਼ਿਸ਼ ਕੀਤੀ ਹੈਗੀ ਹੈ ਇਸ ਉਪਰਾਲੇ ਦੇ ਵਿੱਚ ਕਿ ਅਸੀਂ ਜਿੰਨੇ ਵੀ ਮਰੀਜ਼ ਸਾਡੇ ਕੋਲ ਆਉਣੇ ਆ, ਅਸੀਂ ਉਹਨਾਂ ਨੂੰ ਪੌਦੇ ਦੇਣੇ ਹੈਗੇ ਆ, ਕਿ ਉਹਦੇ ਨਾਲ ਐਨਵਾਇਰਮੈਂਟ ਜਿਹੜਾ ਹੈਗਾ ਉਹ ਸਾਡਾ ਸਹੀ ਹੋਵੇਗਾ, ਕਿਉਂਕਿ ਪੰਜਾਬ ਦੇ ਵਿੱਚ ਦਿਨੋਂ ਦਿਨ ਪਾਣੀ ਜਿਹੜਾ ਹੈਗਾ ਉਹ ਨੀਚੇ ਜਾ ਰਿਹਾ। ਔਰ ਕੋਸ਼ਿਸ਼ ਕਰੀਏ ਕਿ ਆਪਾਂ ਸਾਰੇ ਇਕੱਠੇ ਹੋ ਕੇ ਇੱਕ ਹੱਲਾ ਬੋਲੀਏ, ਪੂਰੇ ਪੰਜਾਬ ਦੇ ਵਿੱਚ ਆਪਾਂ ਬੂਟੇ ਲਾਈਏ, ਤਾਂ ਜੋ ਸਾਡਾ ਪੰਜਾਬ ਜੋ ਜ਼ਰਖੇਜ਼ ਧਰਤੀ ਸੀ ਉਹ ਕਿਤੇ ਕਮਜ਼ੋਰ ਨਾ ਹੋ ਜਾਵੇ।
ਸਲੀਮ ਹੈ।
ਸਰ, ਜੋ ਅੱਜ ਤੱਕ ਕੈਂਪ ਲੱਗਿਆ ਉਹਦੇ ਬਾਰੇ ਮੈਨੂੰ ਦੱਸ ਦਿਓ ਜੀ।
ਮੈਂ ਅੱਜ ਮੇਰੀ ਸੁਸਾਇਟੀ ਹੈ ਸਤਿਗੁਰੂ ਰਹਿਮਤ ਚੈਰੀਟੇਬਲ ਸੁਸਾਇਟੀ, ਜਿੱਥੇ ਅਸੀਂ ਤਿੰਨ ਸਟੇਟਾਂ 'ਚ ਕੈਂਪ ਲਾਉਂਦੇ, ਜੰਮੂ ਕਸ਼ਮੀਰ, ਪੰਜਾਬ, ਹਿਮਾਚਲ। ਤੇ ਅੱਜ ਇੱਥੇ ਅਜੇ ਵੀਰ ਜੀ ਦੇ ਨਾਲ ਇੱਕ ਕੈਂਪ ਲਾਇਆ, ਜਿਹਦੇ ਵਿੱਚ ਮੈਡੀਸਨ, ਅੱਖਾਂ ਦਾ, ਫਿਜ਼ੀਓਥੈਰੇਪੀ ਦਾ, ECG, ਦਵਾਈਆਂ ਵਗੈਰਾ ਸਾਰਾ ਕੁਝ ਫ੍ਰੀ ਵਿੱਚ ਇਹ ਸਤਿਗੁਰੂ ਰਹਿਮਤ ਚੈਰੀਟੇਬਲ ਸੁਸਾਇਟੀ ਵੱਲੋਂ ਮੈਂ ਇੱਥੇ ਲਾਇਆ ਗਿਆ ਅਜੇ ਵੀਰ ਜੀ ਦੇ ਨਾਲ।
ਸਰ, ਟੋਟਲ ਹੁਣ ਤੱਕ ਕਿੰਨੇ ਪੇਸ਼ੈਂਟ ਦੇਖ ਚੁੱਕੇ ਹੋ?
ਪੇਸ਼ੈਂਟ ਸਰ ਕਾਫੀ ਸਾਰੇ, 150 200 ਪਲੱਸ ਹੀ ਪੇਸ਼ੈਂਟ ਦੇ ਹਲੇ ਸਲਿੱਪ ਬਣ ਚੁੱਕੀਆਂ ਨੇ, ਅਟੈਂਡ ਕਰਦੇ ਨਾਲ ਨਾਲ।
ਕਿਸ ਕਿਸ ਤਰ੍ਹਾਂ ਦੇ ਪੇਸ਼ੈਂਟ ਆਏ ਇੱਥੇ?
ਮਲਟੀ ਇੱਥੇ ਕਨੇ ਨਾਲ ਨਾਲ ਅਸੀਂ ਕਰਨੇ ਫੁੱਲ ਬੋਡੀ ਟੈਸਟ ਵੀ ਕਰ ਰਹੇ ਨੇ, ਜੋ 1500 2000 ਲਾਗਤ ਹੈ, ਉਹ ਫ੍ਰੀ 'ਚ ਹੀ ਕਰ ਰਹੇ ਨੇ ਇੱਥੇ। ਐਨਾਲਾਈਜ਼, ਕੋਈ ਬਲੱਡ ਦੀ ਸੈਂਪਲਿੰਗ ਨਹੀਂ ਹੈਗੀ ਉਹਦੇ 'ਚ।
ਤੇ ਜਿਹੜੀ ਮੈਡੀਸਨ ਹੈ, ਉਹ ਫ੍ਰੀ ਦਿੱਤੀ?
ਉਹ Free medicine free, ECG free, physiotherapy free, full body test ਉਹ ਵੀ ਫ੍ਰੀ ਸਾਰੇ, ਅੱਖਾਂ ਦੇ ਵਾਸਤੇ ਫ੍ਰੀ ਟੈਸਟ, ਸਾਰੇ ਟੈਸਟ ਜਿੰਨਾ ਚੈੱਕਅਪ ਵਗੈਰਾ, ਮੈਡੀਸਨ ਵੀ ਫ੍ਰੀ ਸਾਰੇ।
ਸਰ, ਹੋਰ ਜਗ੍ਹਾ ਤੇ ਵੀ ਕੈਂਪ ਲਗਾਏ ਜਾਂਦੇ ਇਸ ਤਰ੍ਹਾਂ ਦੇ?
ਮੈਂ ਤਿੰਨ ਸਟੇਟਾਂ ਮੈਂ ਦੱਸਿਆ, ਜ਼ਿਕਰ ਕੀਤਾ ਪਹਿਲੇ ਕਿ ਤਿੰਨ ਸਟੇਟਾਂ ਮੇਰੇ ਜੰਮੂ ਕਸ਼ਮੀਰ ਹੈ, ਪੰਜਾਬ ਹੈ, ਹਿਮਾਚਲ ਹੈ, ਤੇ ਤਿੰਨ ਸਟੇਟਾਂ 'ਚ ਫ੍ਰੀ ਮੈਡੀਕਲ ਕੈਂਪ।
ਵੀਕਲੀ ਲੱਗਦੇ, ਮੰਥਲੀ ਲੱਗਦੇ ਆ?
ਮੰਥਲੀ ਲੱਗਦੇ ਅਲੱਗ-ਅਲੱਗ, ਜਿੱਦਾਂ ਜੰਮੂ ਕਸ਼ਮੀਰ ਉੱਥੇ ਆਰਮੀ ਦੇ ਨਾਲ, ਮਿਲਟਰੀ ਦੇ ਨਾਲ ਹੁੰਦੇ, ਤੁਸੀਂ ਦੇਖਿਆ ਹੀ ਹੋਣਾ ਬੈਨਰਾਂ 'ਤੇ, ਤੇ ਉਹ ਉੱਥੇ ਜੰਮੂ ਕਸ਼ਮੀਰ NRI ਜਾਂ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ, ਉਹਦੇ ਨਾਲ ਲੱਗਦੇ।
ਡਾਕਟਰ ਸਾਹਿਬ, ਤੁਹਾਡੇ ਲਿੰਕ ਵਿੱਚ ਹੋਰ ਬਹੁਤ ਸਾਰੀਆਂ ਸੰਸਥਾਵਾਂ ਹੋਣੀਆਂ, ਤੁਸੀਂ ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ, ਇਸ ਤਰ੍ਹਾਂ ਦੇ ਕੈਂਪ ਲਗਾਉਣੇ ਚਾਹੀਦੇ?
ਹਾਂ ਬਿਲਕੁਲ, ਮੈਂ ਕਿਸ ਨੇ ਕੋਈ ਵੀ ਫ੍ਰੀ ਮੈਡੀਕਲ ਕੈਂਪ ਜਾਂ ਤੁਸੀਂ ਸਾਡੇ ਸੁਸਾਇਟੀ ਨਾਲ ਸੰਪਰਕ ਕਰ ਸਕਦੇ ਹੋ ਤੇ ਉਹਦੇ ਵਾਸਤੇ ਫ੍ਰੀ ਅਸੀਂ ਜਿੰਨੇ ਯੋਗਦਾਨ ਉਹ ਕਰਾਂਗੇ।
ਜੇ ਤੁਹਾਡੇ ਨਾਲ ਕਿਸੇ ਨੇ ਸੰਪਰਕ ਕਰਨਾ ਹੋਵੇ, ਕਿਸ ਤਰ੍ਹਾਂ ਮਿਲ ਸਕਦਾ?
ਮੈਨੂੰ ਕੰਟੈਕਟ ਨੰਬਰ।
ਕੰਟੈਕਟ ਨੰਬਰ ਹੈਗੇ, ਮੈਂ ਤੁਹਾਨੂੰ ਇਹ ਮੇਰਾ ਵਿਜ਼ਿਟਿੰਗ ਕਾਰਡ ਵੀ ਹੈਗਾ।
ਕੰਟੈਕਟ ਨੰਬਰ ਬੋਲ ਦਿਓ ਮਾੜਾ ਜਿਹਾ, ਬੋਲ।
8207866786। ਮੇਰਾ ਨਾਮ ਡਾਕਟਰ ਸਲੀਮ ਹੈ ਤੇ ਮੈਂ ਇੱਥੇ ਜਲੰਧਰ ਵੀ ਦੋ ਤਿੰਨ ਹਸਪੀਟਲ 'ਚ ਸੇਵਾ ਦੇ ਰਿਹਾ। ਗੁਰੂ ਤੇਗ ਬਹਾਦਰ ਹਸਪੀਟਲ, ਇੱਥੇ ਸਾਡਾ ਕਬੀਰ ਚੈਰੀਟੇਬਲ ਹਸਪੀਟਲ ਵੀ ਲੈਦਰ ਕੰਪਲੈਕਸ ਰੋਡ 'ਤੇ ਨਵਾਂ ਖੁੱਲਿਆ, ਇੱਥੇ ਵੀ ਹੈਗਾ। ਤੇ
ਜਿਹੜੇ ਪੇਸ਼ੈਂਟ ਨੂੰ ਤੁਸੀਂ ਅੱਜ ਦੇਖਿਆ, ਜੇ ਉਹਨਾਂ ਨੇ ਤੁਹਾਨੂੰ ਦੁਬਾਰਾ ਮਿਲਣਾ ਹੋਵੇ ਤੇ ਕਿੱਥੇ ਸੰਪਰਕ ਕਰ ਸਕਦੇ ਤੁਹਾਡੇ ਨਾਲ?
ਸਰ ਚਾਰ ਸੈਂਟਰ ਨੇ, ਚਾਰੇ ਸੈਂਟਰ 'ਚ ਮੇਰੇ ਆਪਣੇ ਅੰਡਰ ਹੀ ਮੇਰੇ ਚਾਰੋਂ ਸੈਂਟਰ।
ਠੀਕ ਹੈ।
ਗੁਰੂ ਤੇਗ ਬਹਾਦਰ ਹਸਪੀਟਲ, ਬਸਤੀ ਗੁਜਾ ਹੈ, ਬਾਬਾ ਬਾਲਕ ਨਾਥ ਮੰਦਿਰ, ਉੱਥੇ ਵੀ ਮੈਂ ਹੁੰਨਾ।
ਠੀਕ ਹੈ।
ਤੇ ਕਬੀਰ ਹਸਪੀਟਲ ਚੈਰੀਟੇਬਲ 'ਚ।
ਡਾਕਟਰ ਸਾਹਿਬ, ਕੋਈ ਡੇ ਦਿਨ ਰੱਖੇ ਹੋਏ ਹੈ?
ਨਹੀਂ, ਰੈਗੂਲਰ ਕਬੀਰ ਹਸਪੀਟਲ 24 ਆਵਰਸ ਓਪਨ ਹੈ।
ਓਕੇ।
ਗੁਰੂ ਤੇਗ ਬਹਾਦਰ ਹਸਪੀਟਲ ਜਾਣਦੇ ਹੋ ਤੁਸੀਂ, ਨੌਵੀਂ ਪਾਤਸ਼ਾਹੀ ਗੁਰਦੁਆਰਾ, ਉੱਥੇ ਵੀ ਹੁੰਨਾ ਮੈਂ।
ਹਾਂਜੀ।
ਠੀਕ ਹੈ।
ਤੇ ਬਸਤੀ ਗੁਜਾ ਵੀ ਹੁੰਨਾ, ਲਿੰਕ ਕਲੋਨੀ ਗੁਰਦੁਆਰਾ ਸਾਹਿਬ ਹੈ, ਸਿੰਘ ਸਾਹਿਬ ਗੁਰਦੁਆਰਾ, ਉੱਥੇ ਵੀ ਸੇਵਾ ਸਾਡੀ ਉੱਥੇ ਵੀ ਚੱਲਦੀ ਪਈ ਹੈ।
ਹਾਂਜੀ। ਠੀਕ।
ਠੀਕ ਠੀਕ।